ਮਨੁੱਖਾ ਜਨਮ ਬੜੇ ਭਾਗਾਂ ਨਾਲ ਮਿਲਿਆ। ਜਦੋਂ ਤੱਕ ਆਪਾਂ ਨੂੰ ਇਹਦੇ ਮਨੋਰਥ ਦਾ ਨਹੀਂ ਪਤਾ ਲੱਗਦਾ, ਅਸਲ ਵਿੱਚ ਜੁੜਨ ਦਾ ਮਨੋਰਥ ਕੀ ਹੈ, ਉਦੋਂ ਤੱਕ ਬੰਦਾ ਜੁੜ ਨਹੀਂ ਸਕਦਾ। ਜਦੋਂ ਪਤਾ ਲੱਗ ਗਿਆ ਵੀ ਸਵਾਸਾਂ ਦੀ ਪੂੰਜੀ ਮਿਲੀ ਹੈ, ਇੱਕ ਸਵਾਸ ਨਾ ਵੱਧ ਜਾਣਾ ਨਾ ਘੱਟ ਆਉਣਾ, ਜਿੰਨੇ ਸਵਾਸ ਮਿਲੇ ਨੇ ਓਨੇ ਹੀ ਲੈਣੇ ਨੇ, ਕੋਈ ਵੱਧ ਘੱਟ ਨਹੀਂ ਸਕਦਾ। ਜਿੰਨਾ ਆਪਾਂ ਨਾਮ ਜਪ ਲਾਂਗੇ ਓਨੇ ਫਾਇਦੇ 'ਚ ਰਹਾਂਗੇ। ਜਿਹੜਾ ਮਾਤ ਲੋਕ ਤੇ ਨਾਮ ਜਪਿਆ ਸਾਧ ਸੰਗਤ, ਇਹਦਾ ਜਾ ਕੇ ਫਿਰ ਸੱਚਖੰਡ ਪਤਾ ਲੱਗਦਾ, ਪਾਲਕੀਆਂ ਆਉਂਦੀਆਂ, ਚੌਰ ਸਾਹਿਬ ਹੁੰਦਾ ਜਾਂਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਾਲਕੀਆਂ ਆਉਂਦੀਆਂ, ਪਾਲਕੀਆਂ। ਜਿੰਨਾ ਭਜਨ ਕਰਾਂਗੇ ਮਾਤ ਲੋਕ ਤੇ, ਭਜਨ ਕਰਨ ਵਾਲੇ ਨੂੰ, ਨਾਮ ਜਪਣ ਵਾਲੇ ਨੂੰ ਕਦੇ ਕੋਈ ਘਾਟ ਨਹੀਂ ਆਉਂਦਾ। ਪ੍ਰਭ ਕੈ simran ਰਿੱਧ ਸਿੱਧ ਨੌ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਕੋਈ ਕਮੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ, ਕਿਰਪਾ ਹੀ ਕਿਰਪਾ ਰਹਿੰਦੀ ਹੈ। ਸਾਰੇ ਸੁੱਖ simran ਕਰਨਾ ਮਿਲਦੇ। ਸਿਮਰੋ ਸਿਮਰ ਸਿਮਰ ਸੁਖ ਪਾਵੋ।